ਐਸ ਐਚਓ ਸਾਹਿਬ ਤੁਸੀਂ ਨੂਰਮੈਲ ਥਾਣੇ ਦਾ ਕਾਰਜਬਾਰ ਸੰਭਾਲਿਆ ਜੀ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਤੇ ਦੂਜੀ ਸਵਾਲ ਇਹ ਦੱਸੋ ਜੀ ਪਿਛਲੇ ਸਮੇਂ ਦੇ ਵਿੱਚ ਤੁਸੀਂ ਕਿਹੜੇ ਕਿਹੜੇ ਥਾਣੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਚੁੱਕੇ ਹੋ ਜੀ ਮੈਂ 2 ਦਿਨ ਪਹਿਲਾਂ ਬਤੌਰ ਥਾਣਾ ਮੁਖੀ ਨੂਰਮੈਲ ਦਾ ਚਾਰਜ ਸੰਭਾਲਿਆ ਹਾਂ ਜੀ ਇਸ ਤੋਂ ਪਹਿਲਾਂ ਮੈਂ ਐਸ ਐਚਓ ਗੁਰਾਇਆ ਉਸ ਤੋਂ ਪਹਿਲਾਂ ਮੈਂ ਐਸ ਐਚਓ ਚੱਬੇਵਾਲ ਹੁਸ਼ਿਆਰਪੁਰ ਐ ਚੁੱਕਾ ਹੂੰ ਦੇਸ ਤੋਂ ਪਹਿਲਾਂ ਮੇਰੀਆਂ ਜਿਹੜੀਆਂ ਸਵਾਮਾਂ ਨੇ 34-35 ਸਾਲ ਦੀਆਂ ਉਹ ਅਲੱਗ-ਅਲੱਗ ਬ੍ਰਾਂਚੇਜ਼ ਦੇ ਵਿੱਚ ਅਲੱਗ-ਅਲੱਗ ਅਫਸਰਾਂ ਨਾਲ 리ਡਰ ਰਹਿ ਚੁੱਕੀਆਂ ਠੀਕ ਤਾਂ ਕੇਵਲ ਗੁਰਜਨ ਜੀ ਜਿਵੇਂ ਤੁਸੀਂ ਨੂਰ ਮੈਲ ਚੋਣਾ ਐਜੇਐਸਐਚਓ ਸਾਨੂੰ ਦੱਸੋ ਵੀ ਤੁਹਾਡੀ ਇੱਥੇ ਜਿਹੜੀ ਪ੍ਰੀਫਰੈਂਸ ਆ ਇਹ ਕਿਸ ਮੁੱਦੇ ਤੇ ਰਹੇਗੀ ਮੇਰੀ ਜਿਹੜੀ ਆ ਪ੍ਰੀਫਰੈਂਸ ਜਿਹੜੀ ਰਹੇਗੀ ਇੱਕ ਤਾਂ ਜਿਹੜਾ ਨਸ਼ੇ ਨੂੰ ਖਤਮਾ ਕਰਨਾ ਹੂੰ ਹੂੰ ਬਾਕੀ ਜਿਹੜੇ ਹੈਗੇ ਆ ਟਰੈਫਿਕ ਵਾਇਲੇਟਰ ਨੇ ਹੂੰ ਤੇ ਉਹਨਾਂ ਤੇ ਨੱਥ ਪਾਣੀ ਠੀਕ ਹੈ ਜੀ ਇੱਕ ਪਿਛਲੇ ਸਮੇਂ ਦੇ ਵਿੱਚ ਨਾ ਬਹੁਤ ਵੱਲੋਂ ਪੁਲਿਸ ਵੱਲੋਂ ਵੀ ਤੇ ਸਿਵਲ ਪ੍ਰਸ਼ਾਸਨ ਵੱਲੋਂ ਵੀ ਮਹੱਮਤ ਚੜੀ ਗਈ ਸੀ ਜਿਹੜੇ ਅੰਡਰਏਜ ਬੱਚੇ ਆ ਮੈਂ ਮੰਨ ਲਓ ਉਹ ਵੀ ਕਲੀ ਚਲਾ ਸਕਦੇ ਕਾਨੂੰਨ ਵੀ ਬਣਿਆ ਸੀ ਨਾ ਪਰ ਉਸ ਦੇ ਉੱਤੇ ਕੋਈ ਸਾਰਥਕ ਕਦਮ ਨਹੀਂ ਚੁੱਕੇ ਗਏ ਪੁਲਿਸ ਵੱਲੋਂ ਨਾ ਕੋਈ ਚਲਾਨ ਹੋਏ ਨਾ ਕੋਈ ਸੇ ਪੇਰੈਂਟਸ ਦੇ ਖਿਲਾਫ ਕੋਈ ਕਾਰਵਾਈ ਹੋਏ ਮੰਨ ਲਓ ਜਿਹੜੇ ਬੱਚੇ ਅੰਡਰਏਜ ਆ ਉਹ ਅੱਜ ਵੀ ਟੂ-ਵੀਲਰ ਲੈ ਕੇ ਸੜਕਾਂ ਤੇ ਦੰਦਨੌਂਦੇ ਫਿਰਦੇ ਆ ਦੇਖੋ ਉਹਦੇ ਬਾਰੇ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਟੀਨੇਜ ਨੇ ਅੰਡਰਏਜ ਬੱਚੇ ਨੇ ਤੇ ਪਹਿਲਾਂ ਵੀ ਮੈਂ ਅਲੱਗ-ਅਲੱਗ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਸਮਝਾਉਂਦਾ ਰਿਹਾ ਟ੍ਰੈਫਿਕ ਰੂਲ ਬਾਰੇ ਔਰ ਨਵਾਂ ਜਿਹੜਾ ਕਾਇਦਾ ਕਾਨੂੰਨ ਬਣਿਆ ਹਾਂਜੀ ਉਹਦੇ ਵਿੱਚ ਮੈਂ ਬੱਚਿਆਂ ਨੂੰ ਤੇ ਕਾਲਜ ਦੇ ਸਟਾਫ ਨੂੰ ਤੇ ਇਹ ਬੇਨਤੀ ਕਰਦਾ ਰਿਹਾ ਵੀ ਸਾਨੂੰ ਕਾਇਦਾ ਕਾਨੂੰਨ ਆਹ ਕਹਿੰਦਾ ਹੈਗਾ ਵੀ ਤੁਸੀਂ ਟ੍ਰੈਫਿਕ ਦੀ ਜਿਹੜੀ ਆ ਵਾਇਲੇਸ਼ਨ ਨਾ ਕਰੋ ਤੇ ਤੁਹਾਡੇ ਘਰਦਿਆਂ ਦੇ ਖਿਲਾਫ ਵੀ ਜਿਹੜੀ ਆ ਉਹ ਜਿਹੜੀ ਹੈਗੀ ਆ ਕਾਨੂੰਨੀ ਕਾਰਵਾਈ ਹੋ ਸਕਦੀ ਹੈਗੀ ਆ ਸਭ ਤੋਂ ਪਹਿਲਾਂ ਕੋਈ ਵੀ ਕਾਨੂੰਨ ਲਾਗੂ ਹੁੰਦਾ ਤੇ ਉਹ ਸਾਡੀ ਪ੍ਰਾਇਰ ਰਿਸਪੌਂਸਿਬਿਲਟੀ ਬਣਦੀ ਆ ਕਿ ਆਮ ਪਬਲਿਕ ਨੂੰ ਪਹਿਲੇ ਜਾਗਰੂਕ ਕਰਾਇਆ ਜਾਵੇ ਕਿ ਇਹਦੇ ਮੈਰਿਟ ਡੀਮੈਰਿਟ ਕੀ ਆ ਹਾਂਜੀ ਤੇ ਇਸ ਤੋਂ ਅੱਗੇ ਆ ਜਾਂਦਾ ਜੀ ਜਿਹੜਾ ਮੇਜਰ ਇਸ਼ੂ ਆ ਅੱਜ ਦੀ ਡੇਟ 'ਚ ਸਰਕਾਰ ਵੀ ਲੱਗੀ ਹੋਈ ਆ ਤੇ ਪੁਲਿਸ ਵੀ ਲੱਗੀ ਹੋਈ ਆ ਜਿਹੜਾ ਨਸ਼ਾ ਆ ਨਾ ਚੀਨੂ ਨਾਥਨੀ ਬੈਰੀ ਹੈਗੀ ਦੇਖੋ ਗੱਲ ਇਦਾਂ ਹੈਗੀ ਆ ਕਿ ਪਿਛਲੇ ਕਾਫੀ ਸਮੇਂ ਤੋਂ ਪੁਲਿਸ ਨੇ ਤਾਂ ਬੜਾ ਸ਼ਲਾਗਾ ਜੋ ਕੰਮ ਕੀਤਾ ਅਸੀਂ ਹਰ ਇੱਕ ਫੀਲਡ ਦੇ ਉੱਤੇ ਜਿਹੜਾ ਨਸ਼ੇ ਨੂੰ ਕਦਮ ਕਰਨ ਦੀ ਕੋਸ਼ਿਸ਼ ਕੀਤੀ ਆ ਅਸੀਂ ਹੀ ਨਹੀਂ ਸਰਕਾਰ ਦੇ ਬਾਕੀ ਵੀ ਜਿਹੜੇ ਹੈਗੇ ਆ ਹੋਰ ਡਿਪਾਰਟਮੈਂਟ ਨੇ ਹੈਲਥ ਡਿਪਾਰਟਮੈਂਟ ਹੋਇਆ ਹੋਰ ਡਿਪਾਰਟਮੈਂਟ ਹੋਏ ਉਹਨਾਂ ਦੀ ਕੋਸ਼ਿਸ਼ ਇਹੀ ਆ ਕਿ ਨਸ਼ੇ ਦਾ ਖਾਤਮਾ ਕੀਤਾ ਜਾਵੇ ਤੇ ਭਵਿੱਖ ਵਿੱਚ ਵੀ ਸਾਡੀ ਇਹੋ ਯੋਜਨਾ ਹੈਗੀ ਆ ਕਿ ਇਹਨੂੰ ਪੂਰੀ ਤਰ੍ਹਾਂ ਨਤ ਪਾਈ ਆ। ਠੀਕ ਆ ਐਸਐਚਓ ਸਾਹਿਬ ਜਿਸ ਦਿਨ ਤੋਂ ਤੁਸੀਂ ਪੁਆਇੰਟ ਹੀ ਹੋਏ ਹੁੰਗਾ ਉਸੇ ਦਿਨ ਹੀ ਐਸਐਚਓ ਪਲਵੰਦਰ ਸਿੰਘ ਨੂੰ ਹਲਕਾ ਵ代ਕ ਵੱਲੋਂ ਕੁਝ ਹਦਾਇਤਾਂ ਕੀਤੀਆਂ ਗਈਆਂ ਸੀਗੀਆਂ ਜਿਹੜੀਆਂ ਮੈਂ ਤੁਹਾਨੂੰ ਦੱਸ ਵੀ ਦੰਦਾ ਜੀ ਉਹ ਚ ਇੱਕ ਤਾਂ ਮੁੱਦਾ ਸੀ ਜਿਹੜਾ ਸ਼ਹਿਰ ਵਾਸੀਆਂ ਨੇ ਉਠਾਇਆ ਸੀ ਵੀ ਸਿਵਲ ਹਸਪੀਟਲੇ ਵਿੱਚ ਜਿੱਥੇ ਨਸ਼ੇ ਵਾਲੀ ਗੋਲੀ ਦਿੱਤੀ ਜਾਂਦੀ ਆ। ਉੱਥੇ ਮੁੰਡੇ ਆਉਂਦੇ ਆ ਗੋਲੀ ਲੈਂਦੇ ਆ ਪਰ ਉੱਥੇ ਮੱਝਾਂ ਲਾ ਕੇ ਬੈਠੇ ਰਹਿੰਦੇ ਉੱਥੇ ਤਾਸ਼ ਵੀ ਚਲਦੀ ਸਾਰਾ ਦਿਨ ਤੇ ਉੱਥੇ ਗੋਲੀਆਂ ਵੀ ਜੋ ਪਤਾ ਲੱਗਦਾ ਵੀ ਵੇਚੀਆਂ ਖਰੀਦੀਆਂ ਜਾਂਦੀਆਂ ਤੇ ਕੀ ਤੁਹਾਨੂੰ ਮਤਲਬ ਤੁਸੀਂ ਉੱਥੇ ਆਪਣੇ ਦੋ ਤਿੰਨ ਦਿਨਾਂ ਅੰਚ ਬਿਜ਼ਟ ਕੀਤੀ ਜਾਂ ਕੁਝ ਦੇਖਿਆ ਜਾਂ ਕੋਈ ਆਇਓ ਚ ਮਤਲਬ ਕੋਈ ਅਪਡੇਟ ਕੀਤਾ ਦੇਖੋ ਗੱਲ ਅੱਜ ਸਵੇਰੇ ਮਾਰਨਿੰਗ ਤਕਰੀਬਨ 8:30 ਵਜੇ ਮੈਂ ਆਪਣੇ ਸਟਾਫ ਦੇ ਨਾਲ ਉੱਥੇ ਗਿਆ ਸੀ ਉਹ ਮੇਰੇ ਸਟਾਫ ਨੇ ਮੇਰੇ ਨਾਲ ਗੱਲ ਕੀਤੀ ਵੀ ਕੀਤੀ ਕਿ ਜਿਹੜੀ ਪਿਛਲੀ ਮੀਟਿੰਗ ਹੋਈ ਸੀ ਐਮਐਲਏ ਸਾਹਿਬ ਦੀ ਹਾਂਜੀ ਵੀ ਉਹਦੇ ਵਿੱਚ ਇਹ ਮੁੱਦਾ ਉੱਠਿਆ ਸੀ ਤੇ ਮੈਂ ਮੌਕੇ 'ਤੇ ਆ ਕੇ ਦੇਖਿਆ ਮੇਰੇ ਦੇਖਣ ਦੇ ਉੱਤੇ ਕੋਈ ਵੀ ਉੱਥੇ ਭੀੜ ਜਾਂ ਕੋਈ ਵੀ ਪਰਸਨ ਖੜਾ ਨਹੀਂ ਸੀ ਪਰ ਮੈਨੂੰ ਦੱਸਦੇ ਆ ਕਿ ਸੰਡੇ ਵਾਲੇ ਦਿਨ ਉੱਥੇ ਜਿਆਦਾ ਰਸ਼ ਹੁੰਦਾ ਤੇ ਮੈਂ ਉੱਥੇ ਸਵੇਰੇ ਦੁਪਹਿਰੇ ਸ਼ਾਮੇ ਖੁਦ ਚੱਕਰ ਮਾਰੂੰਗਾ ਬਾਕੀ ਜਿਹੜੀ 112 ਦੀ ਜਿਹੜੀ ਇਹ ਆ ਉਹ ਵੀ ਉੱਥੇ ਘਲਾਵਾਂਗੇ ਪੂਰਾ ਕੰਟਰੋਲ ਕਰਾਂਗੇ ਜੀ ਹੂੰ ਅੱਛਾ ਇੱਕ ਮੁੱਖ ਮੁੱਦਾ ਜੀ ਸਾਡੇ ਸ਼ਹਿਰ ਦਾ ਟ੍ਰੈਫਿਕ ਸਮੱਸਿਆ ਜਿਹੜੀ ਸ਼ਹਿਰ ਦਾ ਵਿਚਲਾਰ ਆਇਆ ਦਲਮਨ ਚੌਂਕ ਤੋਂ ਲੈ ਕੇ ਨਵਾਂ ਬਾਸ ਸੜਕਾ ਨਵੇਂ ਬਾਸ ਸੜਕੇ ਤੋਂ 올ਡ ਬੱਸ ਸਟੈਂਡ 올ਡ ਬੱਸ ਸਟੈਂਡ ਤੋਂ ਆਰਾਮ ਮੰਦਰ ਟੀ ਪੁਆਇੰਟ ਇਸ ਦੇ ਸੰਬੰਧ ਵਿੱਚ ਵੀ ਵਿਧਾਇਕ ਸਾਹਿਬ ਵੱਲੋਂ ਐਸ.ਐਚ.ਓ ਸਾਹਿਬ ਨੂੰ ਹਦਾਇਤ ਕੀਤੀ ਸੀ ਵੀ ਸ਼ਹਿਰ ਦੇ ਵਿੱਚ ਹੈਵੀ ਵਹੀਕਲ ਨਹੀਂ ਮਾਰਨੇ ਚਾਹੀਦੇ ਉਜਾਇਤ ਪਰੇਜਾਇਤ ਰਲੀਆਂ ਕੁਝ ਹੋਰ ਵੀ ਆ ਕਿ ਉੱਤੇ ਕੋਈ ਫਰਦਰ ਕੋਈ ਉੱਤੇ ਕਾਰਵਾਈ ਕੀਤੀ ਗਈ ਇੱਕ ਤਾਂ ਮੈਂ ਪਹਿਲੇ ਸਾਡੇ ਐਸਐਚਓ ਰੈਂ ਇਨਸਪੈਕਟਰ ਤਲਵਿੰਦਰ ਸਿੰਘ ਉਹਨਾਂ ਨਾਲ ਇਸ ਮੁੱਦੇ ਤੇ ਮੈਂ ਤਾਲਮੇਲ ਕਰੂੰਗਾ ਫਿਰ ਈਓ ਸਾਹਿਬ ਨਾਲ ਵੀ ਫਿਰ ਜਿਹੜੀ ਸਾਡੀ ਸੌਕ ਕੀਪਰ ਐਸੋਸੀਏਸ਼ਨ ਆ ਉਹਨਾਂ ਨਾਲ ਵੀ ਮੈਂ ਮੀਟਿੰਗ ਕਰੂੰਗਾ ਦੇਖੂੰਗਾ ਵੀ ਉਹਨਾਂ ਨੂੰ ਵੀ ਪਾਮ ਪਬਲਿਕ ਨੂੰ ਕੀ ਸਮੱਸਿਆਵਾਂ ਆਉਂਦੀਆਂ ਤੇ ਉਹਨਾਂ ਨੂੰ ਉਹ ਹੱਲ ਕਰਨ ਵਾਸਤੇ ਉਹਨਾਂ ਨੂੰ ਵੀ ਮੈਂ ਅਲੱਗ-ਅਲੱਗ ਤੰਦਾਂ ਤੇ ਮੀਟਿੰਗਾਂ ਕਰੂੰਗਾ ਕੇਵਲ ਕਿਚਨ ਜੀ ਇੱਕ ਨਾ ਬੜਾ ਸੈਂਸਟਰ ਮੁੱਦਾ ਆ ਪੁਲਿਸ ਜਿਹੜੀ ਕੋਈ ਵੀ ਆ ਚਾਹੇ ਦੂਰਮੈਲ ਚਾਹੇ ਹੋਰ ਥਾਣਿਆਂ ਦੇ ਵੀ ਨਾਕਾਬੰਦੀ ਕਰਦੀ ਆ ਮੋਸਟਲੀ ਟੂ ਵੀਲਰ ਜਾਂ ਕੋਈ ਸੇ ਪੀਰੈਂਟਸ ਦੇ ਖਿਲਾਫ ਕੋ ਕਰ ਬਏ ਹੋਏ ਮੰਨ ਲਓ ਜਿਹੜੇ ਬੱਚੇ ਅੰਡਰਏਜ ਆ ਉਹ ਅੱਜ ਵੀ ਟੂ ਵੀਲਰ ਲੈ ਕੇ ਸੜਕਾਂ ਤੇ ਦੰਦਨੋਂਦੇ ਫਿਰਦੇ ਆ ਦੇਖੋ ਉਹਦੇ ਬਾਰੇ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਟੀਨੇਜ ਨੇ ਅੰਡਰਏਜ ਬੱਚੇ ਨੇ ਤੇ ਪਹਿਲਾਂ ਵੀ ਮੈਂ ਅਲੱਗ-ਅਲੱਗ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਸਮਝਾਉਂਦਾ ਰਿਹਾ ਟ੍ਰੈਫਿਕ ਰੂਲ ਬਾਰੇ ਔਰ ਨਵਾਂ ਜਿਹੜਾ ਕਾਇਦਾ ਕਾਨੂੰਨ ਬਣਿਆ ਹਾਂਜੀ ਉਹਦੇ ਵਿੱਚ ਮੈਂ ਬੱਚਿਆਂ ਨੂੰ ਤੇ ਕਾਲਜ ਦੇ ਸਟਾਫ ਨੂੰ ਤੇ ਇਹ ਬੇਨਤੀ ਕਰਦਾ ਰਿਹਾ ਵੀ ਸਾਨੂੰ ਕਾਇਦਾ ਕਾਨੂੰਨ ਆ ਕਹਿੰਦਾ ਹੈਗਾ ਵੀ ਤੁਸੀਂ ਟ੍ਰੈਫਿਕ ਦੀ ਜਿਹੜੀ ਆ ਵਾਇਲੇਸ਼ਨ ਨਾ ਕਰੋ ਤੇ ਤੁਹਾਡੇ ਘਰਦਿਆਂ ਦੇ ਖਿਲਾਫ ਵੀ ਜਿਹੜੀ ਆ ਉਹ ਜਿਹੜੀ ਹੈਗੀ ਆ ਕਾਨੂੰਨੀ ਕਾਰਵਾਈ ਹੋ ਸਕਦੀ ਹੈਗੀ ਆ ਸਭ ਤੋਂ ਪਹਿਲਾਂ ਕੋਈ ਵੀ ਕਾਨੂੰਨ ਲਾਗੂ ਹੁੰਦਾ ਤੇ ਉਹ ਸਾਡੀ ਪ੍ਰਾਇਰ ਰਿਸਪੌਂਸਿਬਿਲਟੀ ਬਣਦੀ ਆ ਕਿ ਆਮ ਪਬਲਿਕ ਨੂੰ ਪਹਿਲੇ ਜਾਗਰੂਕ ਕਰਾਇਆ ਜਾਵੇ ਕਿ ਇਹਦੇ ਮੈਰਿਡ ਡੀ ਮੈਰਿਡ ਕੀ ਆ ਹਾਂਜੀ ਤੇ ਇਸ ਤੋਂ ਅੱਗੇ ਆ ਜਾਂਦਾ ਜੀ ਜਿਹੜਾ ਮੇਜਰ ਇਸ਼ੂ ਆ ਅੱਜ ਦੀ ਡੇਟ 'ਚ ਸਰਕਾਰ ਵੀ ਲੱਗੀ ਹੋਈ ਆ ਤੇ ਪੁਲਿਸ ਵੀ ਲੱਗੀ ਹੋਈ ਆ ਜਿਹੜਾ ਨਸ਼ਾ ਆ ਨਸ਼ੇ ਨੂੰ ਨਾਥ ਨਹੀਂ ਵਿਆਰੀ ਹੈਗੀ ਦੇਖੋ ਗੱਲ ਇਦਾਂ ਹੈਗੀ ਆ ਕਿ ਪਿਛਲੇ ਕਾਫੀ ਸਮੇ ਤੋਂ ਪੁਲਿਸ ਨੇ ਤਾਂ ਬੜਾ ਸ਼ਲਾਘਾਜੋ ਕੰਮ ਕੀਤਾ ਅਸੀਂ ਹਰ ਇੱਕ ਫੀਲਡ ਦੇ ਉੱਤੇ ਜਿਹੜਾ ਨਸ਼ੇ ਨੂੰ ਕਦਮ ਕਰਨ ਦੀ ਕੋਸ਼ਿਸ਼ ਕੀਤੀ ਆ ਅਸੀਂ ਹੀ ਨਹੀਂ ਸਰਕਾਰ ਦੇ ਬਾਕੀ ਵੀ ਜਿਹੜੇ ਹੈਗੇ ਆ ਹੋਰ ਡਿਪਾਰਟਮੈਂਟ ਨੇ ਹੈਲਥ ਡਿਪਾਰਟਮੈਂਟ ਹੋਇਆ ਹੋਰ ਡਿਪਾਰਟਮੈਂਟ ਹੋਏ ਉਹਨਾਂ ਦੀ ਕੋਸ਼ਿਸ਼ ਇਹੀ ਆ ਕਿ ਨਸ਼ੇ ਦਾ ਖਾਤਮਾ ਕੀਤਾ ਜਾਵੇ ਤੇ ਭਵਿੱਖ ਵਿੱਚ ਵੀ ਸਾਡੀ ਇਹੋ ਯੋਜਨਾ ਹੈਗੀ ਆ ਕਿ ਇਹਨੂੰ ਪੂਰੀ ਤਰ੍ਹਾਂ ਨੱਥ ਪਾਈ ਜਾਵੇ ਠੀਕ ਆ ਐਸਐਜੂ ਸਾਹਿਬ ਜਿਸ ਦਿਨ ਤੁਸੀ ਪੁਆਇੰਟ ਹੀ ਹੋਏ ਹੁੰਗਾ ਉਸੇ ਦਿਨ ਐਸਐਚਓ ਪਲਵੰਦਰ ਸਿੰਘ ਨੂੰ ਹਲਕਾ ਵਿਧਾਇਕ ਵੱਲੋਂ ਕੁਝ ਹਦਾਇਤਾਂ ਕੀਤੀਆਂ ਗਈਆਂ ਸੀਗੀਆਂ ਜਿਹੜੀਆਂ ਮੈਂ ਤੁਹਾਨੂੰ ਦੱਸ ਵੀ ਦਿੰਦਾ ਜੀ ਉੱਚ ਇੱਕ ਤਾਂ ਮੁੱਦਾ ਸੀ ਜਿਹੜਾ ਸ਼ਹਿਰ ਵਾਸੀਆਂ ਨੇ ਉਠਾਇਆ ਸੀ ਵੀ ਸਿਵਲ ਹਸਪਤਾਲੇ ਵਿੱਚ ਜਿੱਥੇ ਨਸ਼ੇ ਵਾਲੀ ਗੋਲੀ ਦਿੱਤੀ ਜਾਂਦੀ ਆ ਉੱਥੇ ਮੁੰਡੇ ਆਉਂਦੇ ਆ ਗੋਲੀ ਲੈਂਦੇ ਆ ਪਰ ਉੱਥੇ ਮੱਝਮਾਂ ਲਾ ਕੇ ਬੈਠੇ ਰਹਿੰਦੇ ਉੱਥੇ ਤਾਸ਼ ਵੀ ਚੱਲਦੀ ਸਾਰਾ ਦਿਨ ਤੇ ਉੱਥੇ ਗੋਲੀਆਂ ਵੀ ਜੋ ਪਤਾ ਲੱਗਦਾ ਵੀ ਵੇਚੀਆਂ ਖਰੀਦੀਆਂ ਜਾਂਦੀਆਂ ਤੇ ਕੀ ਤੁਹਾਨੂੰ ਮਨ ਲਓ ਤੁਸੀਂ ਉੱਥੇ ਕੋ ਆਪਣੇ ਦੋ ਤਿੰਨ ਦਿਨਾਂ ਅੰਚ ਬਿਜ਼ਿਟ ਕੀਤੀ ਜਾਂ ਕੁਝ ਦੇਖਿਆ ਜਾਂ ਕੋਈ ਆ ਚ ਮੰਨ ਲਓ ਕੋਈ ਅਪਡੇਟ ਕੀਆ ਦੇਖੋ ਗੱਲ ਅੱਜ ਸਵੇਰੇ ਮਾਰਨਿੰਗ ਤਕਰੀਬਨ 8:30 ਵਜੇ ਮੈਂ ਆਪਣੇ ਸਟਾਫ ਦੇ ਨਾਲ ਉੱਥੇ ਗਿਆ ਸੀ ਉਹ ਮੇਰੇ ਸਟਾਫ ਨੇ ਮੇਰੇ ਨਾਲ ਗੱਲ ਕੀਤੀ ਵੀ ਕੀਤੀ ਕਿ ਜਿਹੜੀ ਪਿਛਲੀ ਮੀਟਿੰਗ ਹੋਈ ਸੀ ਐਮਐਲਏ ਸਾਹਿਬ ਦੀ ਵੀ ਉਹਦੇ ਵਿੱਚ ਇਹ ਮੁੱਦਾ ਉੱਠਿਆ ਸੀ ਮੈਂ ਮੌਕਾ ਜਾ ਕੇ ਦੇਖਿਆ ਮੇਰੇ ਦੇਖਣ ਦੇ ਉੱਤੇ ਕੋਈ ਵੀ ਉੱਥੇ ਭੀੜ ਜਾਂ ਕੋਈ ਵੀ ਪਰਸਨ ਖੜਾ ਨਹੀਂ ਸੀ ਪਰ ਮੈਨੂੰ ਦੱਸਦੇ ਆ ਕਿ ਸੰਡੇ ਵਾਲੇ ਦਿਨ ਉੱਥੇ ਜਿਆਦਾ ਰਸ਼ ਹੁੰਦਾ ਤੇ ਮੈਂ ਉੱਥੇ ਸਵੇਰੇ ਦੁਪਹਿਰੇ ਸ਼ਾਮੇ ਖੁਦ ਚੱਕਰ ਮਾਰੂੰਗਾ ਬਾਕੀ ਜਿਹੜੀ 112 ਦੀ ਜਿਹੜੀ ਇਹ ਆ ਉਹ ਵੀ ਉੱਥੇ ਖਲਾਵਾਵਾਂਗੇ ਪੂਰਾ ਕੰਟਰੋਲ ਕਰਾਂਗੇ ਜੀ ਅੱਛਾ ਇੱਕ ਮੁੱਖ ਮੁੱਦਾ ਜੀ ਸਾਡੇ ਸ਼ਹਿਰ ਦਾ ਟ੍ਰੈਫਿਕ ਸਮੱਸਿਆ ਜਿਹੜੀ ਸ਼ਹਿਰ ਦਾ ਵਿਚਲਾਰ ਆਇਆ ਤਲਵੰਡ ਚੌਕ ਤੋਂ ਲੈ ਕੇ ਨਵਾਂ ਬਾਸਰ ਦਾ ਨਵੇਂ ਬੱਸ ਸਟੈਂਡ ਤੋਂ 올ਡ ਬੱਸ ਸਟੈਂਡ 올ਡ ਬੱਸ ਸਟੈਂਡ ਤੋਂ ਆਰਾਮ ਅੰਦਰ ਟੀ ਪੁਆਇੰਟ ਇਸ ਦੇ ਸਬੰਧ ਵਿੱਚ ਵੀ ਬੁਧਾਇਕਸਾਪ ਵੱਲੋਂ ਐਸਐਜੋ ਸਾਹਿਬ ਨੂੰ ਹਦਾਇਤ ਕੀਤੀ ਸੀ ਵੀ ਸ਼ਹਿਰ ਦੇ ਵਿੱਚ ਹੈਵੀ ਵੀਕਲ ਨਹੀਂ ਮੰਨੇ ਚਾਹੀਦੇ ਉਜਾਇਤ ਪ੍ਰੇਜਾਇਤ ਰਲੀਆਂ ਕੁਝ ਹੋਰ ਵੀ ਆ ਕਿ ਉੱਤੇ ਕੋਈ ਫਰਦਰ ਕੋਈ ਉੱਤੇ ਕਾਰਵਾਈ ਕੀਤੀ ਗਈ ਇੱਕ ਤਾਂ ਮੈਂ ਪਹਿਲੇ ਸਾਡੇ ਐਸਐਚਓ ਰ ਹੈ ਇੰਸਪੈਕਟਰ ਤਲਵਿੰਦਰ ਸਿੰਘ ਉਹਨਾਂ ਨਾਲ ਇਸ ਮੁੱਦੇ ਤੇ ਮੈਂ ਤਾਲਮੇਲ ਕਰੂੰਗਾ ਫਿਰ ਈਓ ਸਾਹਿਬ ਨਾਲ ਵੀ ਫਿਰ ਜਿਹੜੀ ਸਾਡੀ ਸੌਕ ਕੀਪਰ ਐਸੋਸੀਏਸ਼ਨ ਆ ਉਹਨਾਂ ਨਾਲ ਵੀ ਮੈਂ ਮੀਟਿੰਗ ਕਰੂੰਗਾ ਦੇਖੂੰਗਾ ਵੀ ਉਹਨਾਂ ਨੂੰ ਵੀ ਪਾਮ ਪਬਲਿਕ ਨੂੰ ਕੀ ਸਮੱਸਿਆਵਾਂ ਆਉਂਦੀਆਂ ਤੇ ਉਹਨਾਂ ਨੂੰ ਉਹ ਹੱਲ ਕਰਨ ਵਾਸਤੇ ਉਹਨਾਂ ਨੂੰ ਵੀ ਮੈਂ ਅਲੱਗ-ਅਲੱਗ ਤੰਦਾਂ ਤੇ ਮੀਟਿੰਗਾਂ ਕਰੂੰਗਾ ਕੇਵਲ ਕਿਚਨ ਜੀ ਇੱਕ ਨਾ ਬੜਾ ਸੈਂਸਟਰ ਮੁੱਦਾ ਆ ਪੁਲਿਸ ਜਿਹੜੀ ਕੋਈ ਵੀ ਆ ਚਾਹੇ ਨੂਰਮੱਲ ਚਾਹੇ ਹੋਰ ਥਾਣਿਆਂ ਦੇ ਵੀ ਨਾਕਾਬੰਦੀ ਕਰਦੀ ਆ ਮੋਸਟਲੀ ਟੂ ਵੀਲਰ ਜਾਂ ਜਿਹੜੀਆਂ ਗੱਡੀਆਂ ਹੁੰਦੀਆਂ ਪ੍ਰਾਈਵੇਟ ਫੈਮਲੀ ਵਾਲੀਆਂ ਉਹਨਾਂ ਨੂੰ ਪ੍ਰੈਪਰਸਨ ਦਿੰਦੀ ਆ ਰੋਕਣ ਦੀ ਚੈੱਕ ਆਂਦੀ ਪਰ ਜਿਹੜੇ ਹੈਵੀ ਵਹੀਕਲ ਆ ਜਿਹਦੇ ਵਿੱਚ ਸਾਡਾ ਜਿਹੜਾ ਸ਼ਹਿਰ ਆਂਦਾ ਕਿਉਂਕਿ ਹੈਵੀ ਵਹੀਕਲ ਨਿਕਲਦੇ ਤਲਵੰਟੋਂ ਦਰਿਆ ਤੋਂ ਪੇਪਰ ਨਿਕਲਦੇ ਓਵਰਲੋਡ ਜਾਂ ਜਿਹੜੀਆਂ ਟਰਾਲੀਆਂ ਨਿਕਲਦੀਆਂ ਟਰਾਲੀ ਜਿਹੜੀ ਆ ਉਹ ਕਮਰਸ਼ੀਅਲ ਵੀਕਲ ਦੇ ਵਿੱਚ ਨਹੀਂ ਹੈਗੇ ਉਹ ਖੇਤੀਬਾੜੀ ਲਈ ਵਰਤੀ ਜਾਂਦੀ ਪਰ ਕੋਈ ਵੀ ਪੁਲਿਸ ਅਧਿਕਾਰੀ ਨਾ ਤਾਂ ਓਵਰਲੋਡ ਟਿਪਰ ਨੂੰ ਤੇ ਨਾ ਹੀ ਓਵਰਲੋਡ ਟਰਾਲੀ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਕਿ ਤੁਹਾਡੇ ਤੋਂ ਉਮੀਦ ਰੱਖੀਏ ਵੀ ਬਕਾਇਦਾ ਉਹਨਾਂ ਦੀ ਚੈਕਿੰਗ ਹੋਏਗੀ ਬਿਲਕੁਲ ਜੀ ਬਿਲਕੁਲ ਜਿਹੜੀਆਂ ਜਿਵੇਂ ਕਿ ਤੁਸੀਂ ਕਿਹਾ ਵੀ ਜਿਹੜੀਆਂ ਟਰਾਲੀਆਂ ਨੇ ਤੇ ਜਾਂ ਟਿਪਰ ਨੇ ਜਿਹੜਾ ਓਵਰਲੋਡ ਓਵਰਲੋਡੇਡ ਆਉਂਦੀਆਂ ਵੀਕਲ ਆਉਂਦੇ ਆ ਉਹਨਾਂ ਤੇ ਖਾਸ ਤੌਰ ਤੇ ਨਜ਼ਰ ਰੱਖੀ ਜਾਊਗੀ ਕਿਉਂਕਿ ਜਿਹੜੇ ਓਵਰਲੋਡਡ ਵਹੀਕਲ ਨੇ ਜ਼ਿਆਦਾਤਰ ਇਹੀ ਐਕਸੀਡੈਂਟ ਹੋਣ ਦਾ ਕਾਰਨ ਬਣਦੇ ਆ ਤਾਂ ਮੇਰੀ ਕੋਸ਼ਿਸ਼ ਹੋਊਗੀ ਉਹਨਾਂ ਤੋਂ ਵੀ ਨੱਥ ਪਾਈ ਜਾ ਤਾਂ ਆਖਰ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਪੁਲਿਸ ਸ਼ਹਿਰ ਵਾਸੀਆਂ ਲਈ ਆ ਪਿੰਡ ਵਾਸੀਆਂ ਲਈ ਆ ਪੁਲਿਸ ਤੁਹਾਡੇ ਲਈ ਆ ਤੁਹਾਡੇ ਵਾਸਤੇ ਹੀ ਹੈਗਾ ਤੇ ਤੁਸੀਂ ਸਾਨੂੰ ਵਧੀਆ ਸਹਿਯੋਗ ਦਿਓ ਕੋਈ ਵੀ ਜਿਹੜੀ ਖਬਰ ਹੁੰਦੀ ਆ ਉਹ ਸੱਚੀ ਬਿਲਕੁਲ ਸਹੀ ਸਾਨੂੰ ਕਹਾਣੀ ਦੱਸੋ ਸੱਚਾ ਬਿਆਨ ਦਿਓ ਤੇ ਫਿਰ ਸਾਡੇ ਕੋਲ ਬਿਲਕੁਲ ਸਹੀ ਜਿਹੜਾ ਹੈਗਾ ਉਹ انصاف ਦੀ ਮੀਨ ਰੱਖੋ ਧੰਨਵਾਦ ਜੀ ਥੈਂਕ ਯੂ ਥੈਂਕ ਯੂ ਵੈਰੀ ਮਚ